ਪੱਚੀ ਸਾਲ ਬਾਅਦ ਬੱਚਿਆਂ ਨੇ ਆਪਣੇ ਮਾਂ-ਪਿਓ ਦਾ ਕੀਤਾ ਵਿਆਹ। ਦੋਸਤੋ, ਅਕਸਰ ਹੀ ਮਾਂ-ਪਿਓ ਆਪਣੇ ਬੱਚਿਆਂ ਦਾ ਵਿਆਹ ਕਰਦੇ ਨੇ, ਪਰ ਹੁਣ ਇਹਨਾਂ ਬੱਚਿਆਂ ਨੇ ਕੀਤਾ ਆਪਣੇ ਮਾਂ-ਪਿਓ ਦਾ ਵਿਆਹ। ਵੀਡੀਓ ਵਿੱਚ ਜੋ ਜੋੜੀ ਤੁਹਾਨੂੰ ਦਿਖਾਈ ਦੇ ਰਹੀ ਹੈ, ਦਰਅਸਲ ਇਹਨਾਂ ਦਾ ਵਿਆਹ ਪੱਚੀ ਸਾਲ ਪਹਿਲਾਂ ਹੋਇਆ ਸੀ ਅਤੇ ਵਿਆਹ ਦੇ ਪੱਚੀ ਸਾਲ ਪੂਰੇ ਹੋਣ ਤੇ ਇਹਨਾਂ ਦੇ ਬੱਚਿਆਂ ਨੇ ਆਪਣੇ ਮਾਂ-ਪਿਓ ਦੀ ਪੱਚੀਵੀਂ marriage anivarsary ਮਨਾਈ। ਆਪਣੇ ਮਾਂ-ਪਿਓ ਨੂੰ ਉਸੇ ਤਰ੍ਹਾਂ ਸਜਾਇਆ ਜਿਵੇਂ ਨਵਾਂ ਵਿਆਹਿਆ ਜੋੜਾ ਹੋਵੇ। ਪਾਰਟੀ ਵੀ ਇੱਕ ਵਧੀਆ ਹੋਟਲ ਵਿੱਚ ਕੀਤੀ ਅਤੇ ਸਾਰੇ ਰਿਸ਼ਤੇਦਾਰ ਵੀ ਬੁਲਾਏ। ਸੋ ਬਹੁਤ ਹੀ ਕਿਸਮਤ ਵਾਲੇ ਹੁੰਦੇ ਨੇ ਉਹ ਮਾਂ-ਪਿਓ ਜਿਨ੍ਹਾਂ ਦੇ ਇਹੋ ਜਿਹੇ ਬੱਚੇ ਹੁੰਦੇ ਨੇ, ਨਹੀਂ ਤਾਂ ਅੱਜ ਕੱਲ੍ਹ ਬੱਚੇ ਵੱਡੇ ਹੋ ਕੇ ਇਹ ਕਹਿਣ ਨੂੰ ਮਿੰਟ ਨਹੀਂ ਲਗਾਉਂਦੇ ਕਿ ਤੁਸੀਂ ਸਾਡੇ ਲਈ ਕੀਤਾ ਕੀ ਏ, ਕਿਉਂਕਿ ਅੱਜ ਕੱਲ੍ਹ ਹਰ ਇੱਕ ਰਿਸ਼ਤੇ ਵਿੱਚ ਪਿਆਰ ਦੀ ਥਾਂ ਪੈਸੇ ਨੇ ਲੈ ਲਈ ਏ। ਪਰ ਇਸ ਮਾਂ-ਪਿਓ ਦੀ ਕਿਸਮਤ ਬਹੁਤ ਚੰਗੀ ਹੈ ਕਿ ਇਹਨਾਂ ਦੀ ਔਲਾਦ ਇੰਨਾ ਕਰਦੀ ਏ। ਸੋ ਰੱਬ ਕਰੇ ਹਰ ਇੱਕ ਦੇ ਘਰ ਵਿੱਚ ਹਮੇਸ਼ਾ ਏਕਾ ਤੇ ਸਾਥ ਬਣਿਆ ਰਹੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।